ਅਮਰੀਕਾ ਵਿੱਚ I C E ਦੇ ਡਿਟੈਂਸ਼ਨ ਸੈਂਟਰਾਂ ਤੇ ਜੇਲ੍ਹਾਂ ਦੇ ਵਿੱਚ ਗਰਭਵਤੀ ਔਰਤਾਂ ਤੇ ਬੱਚਿਆਂ ਦੇ ਨਾਲ ਬਦਸਲੂਕੀ ਦੀਆਂ ਰਿਪੋਰਟਸ ਲਗਾਤਾਰ ਸਾਹਮਣੇ ਆ ਰਹੀਆਂ ਨੇ। ਇਹਨਾਂ ਰਿਪੋਰਟਸ ਨੇ ਕੈਦੀਆਂ ਦੇ ਪਰਿਵਾਰਾਂ, ਸਮਾਜਿਕ ਸੰਗਠਨਾਂ ਤੇ ਮਨੁੱਖੀ ਅਧਿਕਾਰ ਲਈ ਕੰਮ ਕਰਨ ਵਾਲੇ ਲੋਕਾਂ ਦੇ ਵਿੱਚ ਚਿੰਤਾ ਪੈਦਾ ਕਰ ਦਿੱਤੀ ਹੈ। ਡਿਟੈਂਸ਼ਨ ਕੇਂਦਰਾਂ ਦੇ ਵਿੱਚ ਪਹਿਲਾਂ ਵੀ ਕੈਦੀਆਂ ਦੇ ਨਾਲ ਬਦਸਲੂਕੀ ਤੇ ਹੋਰ ਖਤਰਨਾਕ ਸਥਿਤੀਆਂ ਦੇ ਨਾਲ ਜੁੜੀਆਂ ਰਿਪੋਰਟਸ ਸਾਹਮਣੇ ਆਈਆਂ ਨੇ, ਪਰ ਬੱਚਿਆਂ ਅਤੇ ਗਰਭਵਤੀ ਮਹਿਲਾਵਾਂ ਦੇ ਹਾਲਾਤ ਇਹਨਾਂ ਕੇਂਦਰਾਂ ਦੇ ਵਿੱਚ ਸਭ ਤੋਂ ਜ਼ਿਆਦਾ ਮਾੜੇ ਦੱਸੇ ਜਾਂਦੇ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਜਾਰਜੀਆ ਸੂਬੇ ਦੇ ਸੈਨੇਟਰ ਜੋਨ ਓਸੇਫ ਦੇ ਦਫ਼ਤਰ ਦੇ ਵੱਲੋਂ ਜਾਰੀ ਕੀਤੀ ਗਈ ਇੱਕ ਤਾਜ਼ਾ ਰਿਪੋਰਟ ਦੇ ਵਿੱਚ I C E ਕੇਂਦਰਾਂ ਤੇ ਜੇਲ੍ਹਾਂ ਦੇ ਵਿੱਚ ਪੰਜ ਸੌ ਦਸ ਮਨੁੱਖੀ ਅਧਿਕਾਰ ਦੇ ਨਾਲ ਜੁੜੀਆਂ ਸ਼ਿਕਾਇਤਾਂ ਸਾਹਮਣੇ ਆਈਆਂ ਨੇ। ਇਹਨਾਂ ਵਿੱਚ ਸਰੀਰਕ ਤੇ ਜਿਨਸੀ ਸ਼ੋਸ਼ਣ, ਗਰਭਵਤੀ ਔਰਤਾਂ ਤੇ ਬੱਚਿਆਂ ਦੇ ਨਾਲ ਬਦਸਲੂਕੀ, ਨਾਕਾਫੀ ਮੈਡੀਕਲ ਸਹੂਲਤਾਂ, ਭੀੜ ਭੜੱਕਾ, ਗੰਦਗੀ ਭਰਿਆ ਮਾਹੌਲ, ਘੱਟ ਭੋਜਨ ਅਤੇ ਪਾਣੀ, ਗਰਮੀ ਅਤੇ ਆਪਣੇ ਵਕੀਲਾਂ ਅਤੇ ਪਰਿਵਾਰ ਦੇ ਨਾਲ ਨਾ ਮਿਲਣ ਦੇਣ ਵਰਗੀਆਂ ਸ਼ਿਕਾਇਤਾਂ ਸਾਹਮਣੇ ਆਈਆਂ ਨੇ। ਇਹ ਰਿਪੋਰਟਸ, ਜੋ ਪਹਿਲਾਂ N B C news ਤੇ ਨਸ਼ਰ ਕੀਤੀ ਗਈ ਸੀ, ਉਸਨੇ ਅਮਰੀਕੀ ਪ੍ਰਸ਼ਾਸਨ ਦੀਆਂ immigration ਨੀਤੀਆਂ ਤੇ I C E ਕੇਂਦਰਾਂ ਤੇ ਜੇਲ੍ਹਾਂ ਦੀਆਂ ਸਥਿਤੀਆਂ ਤੇ ਵੱਡੇ ਤੇ ਗੰਭੀਰ ਸਵਾਲ ਖੜ੍ਹੇ ਕੀਤੇ ਸਨ। ਸੈਨੇਟਰ ਜੋਨ ਓਸੇਫ ਦੀ ਅਗਵਾਈ ਦੇ ਵਿੱਚ ਇਹ ਜਾਂਚ ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਸ਼ੁਰੂ ਕੀਤੀ ਗਈ। ਇਸ ਜਾਂਚ ਦਾ ਮੁੱਖ ਮਕਸਦ I C E ਕੇਂਦਰਾਂ, ਫੈਡਰਲ ਜੇਲ੍ਹਾਂ, ਲੋਕਲ ਜੇਲ੍ਹਾਂ, ਮਿਲਟਰੀ ਅੱਡਿਆਂ ਅਤੇ ਡਿਪੋਰਟੇਸ਼ਨ ਫਲਾਈਟਸ ਦੇ ਵਿੱਚ ਹੋ ਰਹੀਆਂ ਮਨੁੱਖੀ ਅਧਿਕਾਰ ਦੀਆਂ ਉਲੰਘਣਾਵਾਂ ਦੀ ਪੜਤਾਲ ਕਰਨਾ ਸੀ। ਓਸੇਫ ਦੇ ਦਫ਼ਤਰ ਨੇ ਛਿਆਲੀ ਕੈਦੀਆਂ ਤੇ ਉਹਨਾਂ ਦੇ ਪਰਿਵਾਰਾਂ, ਸੁਰੱਖਿਆ ਕਰਮਚਾਰੀਆਂ, ਕਾਨੂੰਨ ਲਾਗੂ ਕਰਨ ਵਾਲੇ ਅਧਿਕਾਰੀਆਂ, ਵਕੀਲਾਂ, ਡਾਕਟਰਾਂ ਤੇ ਨਰਸਾਂ ਦੇ ਨਾਲ ਇੰਟਰਵਿਊਜ਼ ਕੀਤੀਆਂ ਨੇ। ਇਸ ਜਾਂਚ ਨੇ ਪੰਜ ਸੌ ਦਸ ਸਹੀ ਤੇ ਭਰੋਸੇਯੋਗ ਸ਼ਿਕਾਇਤਾਂ ਦੀ ਪਛਾਣ ਕੀਤੀ ਹੈ, ਜਿਨ੍ਹਾਂ ਦੇ ਵਿੱਚ ਇਕਤਾਲੀ ਸਰੀਰਕ ਜਿਨਸੀ ਸ਼ੋਸ਼ਣ ਦੇ ਮਾਮਲੇ, ਅਠਾਰਾਂ ਬੱਚਿਆਂ ਦੇ ਨਾਲ ਬਦਸਲੂਕੀ ਦੀਆਂ ਸ਼ਿਕਾਇਤਾਂ ਤੇ ਚੌਦਾਂ ਗਰਭਵਤੀ ਔਰਤਾਂ ਦੇ ਨਾਲ ਬਦਸਲੂਕੀ ਦੇ ਮਾਮਲੇ ਸ਼ਾਮਿਲ ਨੇ। ਇਹ ਵੀ ਦੱਸਿਆ ਕਿ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ, ਜੋ ਕਿ I C E ਨੂੰ ਸੰਭਾਲਦਾ ਹੈ, ਉਸਨੇ ਜਾਂਚ ਦੇ ਵਿੱਚ ਜਾਣਬੁੱਝ ਕੇ ਰੁਕਾਵਟਾਂ ਪਾਉਣ ਦੀ ਕੋਸ਼ਿਸ਼ ਕੀਤੀ। ਓਸੇਫ ਦੇ ਦਫ਼ਤਰ ਨੇ ਇਲਜ਼ਾਮ ਲਗਾਇਆ ਕਿ D H S ਨੇ ਡਿਟੈਂਸ਼ਨ ਸੈਂਟਰ ਤੱਕ ਪਹੁੰਚ ਅਤੇ ਕੈਦੀਆਂ ਦੇ ਨਾਲ ਇੰਟਰਵਿਊ ਕਰਨ ਤੋਂ ਰੋਕਿਆ। ਇਸ ਰਿਪੋਰਟ ਵਿੱਚ ਗਰਭਵਤੀ ਔਰਤਾਂ ਦੇ ਨਾਲ ਬਦਸਲੂਕੀ ਦੀਆਂ ਚੌਦਾਂ ਸ਼ਿਕਾਇਤਾਂ ਦਾ ਜ਼ਿਕਰ ਕੀਤਾ ਗਿਆ। ਇਹਨਾਂ ਵਿੱਚੋਂ ਕੁਝ ਮਾਮਲੇ ਬਹੁਤ ਹੀ ਗੰਭੀਰ ਤੇ ਦੁਖਦਾਈ ਨੇ। ਇੱਕ ਮਾਮਲੇ ਵਿੱਚ ਇੱਕ ਤੇਈ ਸਾਲ ਦੀ ਮੈਕਸੀਕਨ ਮੂਲ ਦੀ ਗਰਭਵਤੀ ਔਰਤ ਦਾ ਜ਼ਿਕਰ ਕੀਤਾ ਗਿਆ, ਜੋ ਬੇਹੱਦ ਹੀ ਗੰਦੇ ਤੇ ਬਦਬੂ ਦੇ ਨਾਲ ਭਰੇ ਮਾਹੌਲ ਵਿੱਚ ਰਹਿਣ ਦੇ ਲਈ ਮਜਬੂਰ ਹੈ। ਇਸ ਮਹਿਲਾ ਦੇ ਵਕੀਲ ਨੇ ਦੱਸਿਆ ਕਿ ਡਿਟੈਂਸ਼ਨ ਕੇਂਦਰਾਂ ਦੇ ਵਿੱਚ ਗਰਭਵਤੀ ਔਰਤਾਂ ਨੂੰ ਭੀੜ ਭੜੱਕੇ ਵਾਲੇ ਕਮਰਿਆਂ ਦੇ ਵਿੱਚ ਰੱਖਿਆ ਜਾਂਦਾ ਹੈ, ਜਿੱਥੇ ਔਰਤਾਂ ਨੂੰ ਫਰਸ਼ ਤੇ ਸੌਣਾ ਪੈਂਦਾ ਹੈ। ਗਰਭਵਤੀ ਔਰਤਾਂ ਨੂੰ ਖਾਣ ਦੇ ਲਈ ਨਾ ਤਾਂ ਪੂਰਾ ਭੋਜਨ ਦਿੱਤਾ ਜਾਂਦਾ ਹੈ ਤੇ ਨਾ ਹੀ ਸਹੀ ਮੈਡੀਕਲ ਸਹੂਲਤਾਂ। ਇੱਥੋਂ ਤੱਕ ਡਿਟੈਂਸ਼ਨ ਕੇਂਦਰਾਂ ਦੇ ਮੁਲਾਜ਼ਮ ਇਹਨਾਂ ਔਰਤਾਂ ਦੇ ਨਾਲ ਬਦਸਲੂਕੀ ਕਰਦੇ ਨੇ। ਜਾਣਕਾਰੀ ਦੇ ਮੁਤਾਬਿਕ ਇੱਕ ਗਰਭਵਤੀ ਔਰਤ ਨੂੰ ਸਹੀ ਸਮੇਂ ਤੇ ਕੋਈ ਮੈਡੀਕਲ ਸਹਾਇਤਾ ਨਾ ਮਿਲਣ ਦੇ ਕਾਰਨ ਉਸ ਦਾ ਗਰਭਪਾਤ ਹੋ ਗਿਆ।
ਇਹਨਾਂ ਮਾਮਲਿਆਂ ਨੇ I C E ਕੇਂਦਰਾਂ ਤੇ ਜੇਲ੍ਹਾਂ ਦੇ ਵਿੱਚ ਮੈਡੀਕਲ ਸਹੂਲਤਾਂ ਦੀ ਘਾਟ ਅਤੇ ਅਣਗਹਿਲੀ ਨੂੰ ਉਜਾਗਰ ਕੀਤਾ ਹੈ। ਇਸ ਰਿਪੋਰਟ ਦੇ ਵਿੱਚ ਬੱਚਿਆਂ ਦੇ ਨਾਲ ਵੀ ਬਦਸਲੂਕੀ ਤੇ ਜਿਨਸੀ ਸ਼ੋਸ਼ਣ ਦੇ ਮਾਮਲੇ ਸਾਹਮਣੇ ਆਏ ਨੇ, ਜਿਸ ਨੇ ਅਮਰੀਕਾ ਸਰਕਾਰ ਦੀ ਨੀਤੀ ਤੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਰਿਪੋਰਟ ਦੇ ਵਿੱਚ ਅਠਾਰਾਂ ਮਾਮਲਿਆਂ ਦਾ ਜ਼ਿਕਰ ਹੈ, ਜਿਨ੍ਹਾਂ ਦੇ ਵਿੱਚ ਅਮਰੀਕੀ ਨਾਗਰਿਕ ਅਤੇ ਗੈਰ ਅਮਰੀਕੀ ਨਾਗਰਿਕ ਬੱਚਿਆਂ ਦੇ ਨਾਲ ਬਦਸਲੂਕੀ ਦੀਆਂ ਸ਼ਿਕਾਇਤਾਂ ਸਾਹਮਣੇ ਆਈਆਂ ਨੇ। ਇਹਨਾਂ ਵਿੱਚੋਂ ਕੁਝ ਮਾਮਲੇ ਬਹੁਤ ਹੀ ਸੰਵੇਦਨਸ਼ੀਲ ਤੇ ਗੰਭੀਰ ਨੇ। ਉਦਾਹਰਨ ਦੇ ਵਜੋਂ ਇੱਕ ਦਸ ਸਾਲ ਦੀ ਅਮਰੀਕੀ ਨਾਗਰਿਕ ਬੱਚੀ, ਜੋ ਬ੍ਰੇਨ ਸਰਜਰੀ ਤੋਂ ਹਲੇ ਠੀਕ ਹੋ ਰਹੀ ਸੀ, ਉਸ ਨੂੰ ਲੋੜੀਂਦੇ ਫਾਲੋ ਅਪ ਮੈਡੀਕਲ ਸਹਾਇਤਾ ਨਹੀਂ ਦਿੱਤੀ ਗਈ। ਅਜਿਹੇ ਬਹੁਤ ਸਾਰੇ ਮਾਮਲੇ ਨੇ ਜਿੱਥੇ ਗੰਭੀਰ ਬਿਮਾਰੀਆਂ ਦੇ ਨਾਲ ਪੀੜਿਤ ਬੱਚਿਆਂ ਨੂੰ ਮੈਡੀਕਲ ਸਹਾਇਤਾ ਠੀਕ ਢੰਗ ਨਾਲ ਨਹੀਂ ਦਿੱਤੀ ਜਾ ਰਹੀ। ਇਸ ਰਿਪੋਰਟ ਦੇ ਵਿੱਚ ਇਕਤਾਲੀ ਸਰੀਰਕ ਅਤੇ ਜਿਨਸੀ ਸ਼ੋਸ਼ਣ ਦੀਆਂ ਸ਼ਿਕਾਇਤਾਂ ਦਾ ਜ਼ਿਕਰ ਕੀਤਾ ਗਿਆ ਹੈ। ਇਹ ਪਹਿਲੀ ਵਾਰ ਨਹੀਂ ਹੋਇਆ ਜਦੋਂ I C E ਦੀਆਂ ਜੇਲ੍ਹਾਂ ਤੇ ਡਿਟੈਂਸ਼ਨ ਕੇਂਦਰਾਂ ਦੇ ਵਿੱਚ ਮਨੁੱਖੀ ਅਧਿਕਾਰਾਂ ਦੀਆਂ ਉਲੰਘਣਾਵਾਂ ਦੀਆਂ ਸ਼ਿਕਾਇਤਾਂ ਸਾਹਮਣੇ ਆਈਆਂ ਨੇ। ਅਮਰੀਕਨ ਸਿਵਲ ਲਿਬਰਟੀਜ਼ ਯੂਨੀਅਨ ਅਤੇ ਹੋਰ ਸੰਗਠਨਾਂ ਨੇ ਪਿਛਲੇ ਕਈ ਸਾਲਾਂ ਦੇ ਵਿੱਚ ਅਜਿਹੀਆਂ ਸਮੱਸਿਆਵਾਂ ਦੀਆਂ ਰਿਪੋਰਟਿੰਗਸ ਕੀਤੀਆਂ ਨੇ, ਪਰ ਡੋਨਲਡ ਟਰੰਪ ਦੇ ਦੂਜੀ ਵਾਰ ਰਾਸ਼ਟਰਪਤੀ ਬਣਨ ਦੇ ਨਾਲ ਇਹ ਸਮੱਸਿਆਵਾਂ ਹੋਰ ਵੀ ਜ਼ਿਆਦਾ ਵੱਧ ਗਈਆਂ ਤੇ ਹਾਲਾਤ ਇਸ ਤੋਂ ਵੀ ਜ਼ਿਆਦਾ ਵਿਗੜ ਗਏ। ਇਹਨਾਂ ਸਮੱਸਿਆਵਾਂ ਦੇ ਪਿੱਛੇ ਇੱਕ ਕਾਰਨ ਹੈ, ਡਿਟੈਂਸ਼ਨ ਕੇਂਦਰਾਂ ਦੇ ਵਿੱਚ ਲੋੜ ਤੋਂ ਵੱਧ ਕੈਦੀਆਂ ਨੂੰ ਰੱਖਣਾ। ਇਸ ਸਮੇਂ ਅਮਰੀਕਾ ਦੇ ਸਾਰੇ ਡਿਟੈਂਸ਼ਨ ਕੇਂਦਰ ਪ੍ਰਵਾਸੀਆਂ ਦੇ ਨਾਲ ਭਰੇ ਹੋਏ ਨੇ। ਸਰਕਾਰ ਦੇ ਕੋਲ ਪ੍ਰਵਾਸੀਆਂ ਨੂੰ ਡੱਕਣ ਦੇ ਲਈ ਥਾਵਾਂ ਥੋੜ੍ਹੀਆਂ ਪੈ ਰਹੀਆਂ ਨੇ। ਹਾਲਾਤ ਇਹ ਨੇ ਕਿ ਇੱਕ ਇੱਕ ਕਮਰੇ ਦੇ ਵਿੱਚ ਤੀਹ ਤੋਂ ਚਾਲੀ ਕੈਦੀਆਂ ਨੂੰ ਬੰਦ ਕਰਕੇ ਰੱਖਿਆ ਹੋਇਆ ਹੈ ਅਤੇ ਇੱਕ ਬਾਥਰੂਮ ਤੇ ਟਾਇਲਟ ਵਰਤਣ ਲਈ ਇਹ ਸਾਰੇ ਮਜਬੂਰ ਨੇ। ਗੰਦੇ ਅਤੇ ਬਦਬੂਦਾਰ ਕਮਰਿਆਂ ਦੇ ਵਿੱਚ ਗੰਦੇ ਫਰਸ਼ ਤੇ ਸੌਣ ਨੂੰ ਮਜਬੂਰ ਨੇ। ਇਹਨਾਂ ਹਾਲਾਤਾਂ ਦੀਆਂ ਤਸਵੀਰਾਂ ਸਾਹਮਣੇ ਆਉਣ ਤੋਂ ਬਾਅਦ ਆਮ ਲੋਕਾਂ ਅਤੇ ਅਮਰੀਕੀ ਮਨੁੱਖੀ ਅਧਿਕਾਰ ਸੰਗਠਨ, ਸੰਯੁਕਤ ਰਾਸ਼ਟਰ ਅਤੇ ਹੋਰ ਅੰਤਰਰਾਸ਼ਟਰੀ ਸੰਗਠਨਾਂ ਨੂੰ ਇਸ ਮੁੱਦੇ ਤੇ ਧਿਆਨ ਦੇਣ ਦੀ ਅਪੀਲ ਕਰ ਰਹੇ ਨੇ।